ਸਾਡੇ ਗਰੀਬ ਦੀ ਮਦਦ ਕਰੋ, ਵੋਟ ਵਾਸਤੇ ਦੇ ਦਿਓ। ਸਾਨੂੰ 10 ਕਿਲੋ ਕਣਕ ਹੀ ਦੇ ਦਿਓ ਬੱਚਿਆਂ ਨੂੰ, ਸਾਨੂੰ ਬੱਚਿਆਂ
ਚੱਲ ਆਪਣੇ ਗੋਰੇ, ਆ ਚਾਂਦਨੀ ਦਾ ਕਿੱਥੇ ਲਾਈਏ ਤਰਾ?
ਨਾ ਉਹਨਾਂ ਨੇ ਕਿੱਥੇ ਦਾ ਕਣਕ ਨਹੀਂ, 6-7 ਸਾਲ ਹੋ ਗਏ ਕਣਕ
ਤੇ ਟੁੱਟੀ ਹੁੰਦੀ ਨਿਆਣੇ।
5 ਕਿਲੋ ਗੁੜ ਪਾਵੇ, 3 ਕਿਲੋ ਤੇ ਪਹਿਲਾਂ ਘਰ
ਬਦਮਾਸ਼ੀ ਕਰ ਲਈ ਉਹਨਾਂ ਨੇ, ਪੋਸਟਰ ਪਾੜ ਦਿੱਤੇ, ਬਹਿਸ ਹੋਲੇ ਉਹ ਤੇ ਈਵਨ ਤੁਹਾਨੂੰ ਸੰਬੰਧਤ ਹੋਣੇ ਕੰਪਲੇਂਟ ਦੇ ਦਿੱਤੀ।
ਪਏ ਨਹੀਂ ਤੇ ਇੰਨੇ ਚਿਰ ਦੀਆਂ ਵੋਟਾਂ ਪੈਂਦੀਆਂ ਹੀ ਆਉਣ ਡਈਆਂ।
ਮੈਂ ਤਾਂ ਹੀ ਕਰਕੇ ਕਹਿੰਦਾ ਨਾ।
ਅਜੇ ਤੇ ਉਹ ਜਿੱਤਿਆ ਨਹੀਂ ਤੇ ਤਾਂ ਵੀ ਇਹ ਕੁਛ ਡਿਆ, ਜਿੱਦਣ ਉਹ ਜਿੱਤ ਗਿਆ ਉਦਣ ਕੀ ਬਣੂਗਾ?
ਇਹੋ ਤੇ ਗੱਲ।
ਉਧਰ ਫਿਰ ਉਹ ਜੋ ਕਰਨਾ ਉਹ ਬੈਠਾ ਉੱਥੇ।
ਤੇ ਇਹ ਆ ਵੀ ਸਾਡੇ ਭੈਣ ਭਰਾ ਨੇ, ਇਹ ਆ ਵੀ ਸਾਡੀ
ਉਹ ਬੈਠਾ।
ਅਜੇ ਤੇ ਉਹ ਜਿੱਤਿਆ ਹੀ ਨਹੀਂ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ! ਮਰਦੀ ਭਾਈਚਾਰਾ ਪਾਰਟੀ ਜਿੰਦਾਬਾਦ! ਧੱਕੇਸ਼ਾਹੀ ਮੁਰਦਾਬਾਦ! ਧੱਕੇਸ਼ਾਹੀ, ਧੱਕੇਸ਼ਾਹੀ, ਧੱਕੇਸ਼ਾਹੀ!
ਐਸਸੀ ਭਾਈਚਾਰਾ ਜਿੰਦਾਬਾਦ! ਐਸਸੀ ਭਾਈਚਾਰਾ
ਨਹੀਂ ਐਸਐਚਓ ਸਾਹਿਬ, ਤੁਹਾਡਾ
ਆ ਜਾ, ਗੱਡੀ ਤੇ ਆ ਜਾ ਯਾਰ। ਓ ਯਾਰ, ਇਹ ਇੱਕ ਜਣਾ ਆ ਜਾਓ ਜੀ, ਇੱਕ ਜਣਾ ਆ ਜਾਓ ਜਿਹੜਾ ਪਛਾਣਦਾ, ਬਾਕੀਆਂ ਨੂੰ ਆਉਣ ਦਿਓ।
ਮੋਟਰਸਾਈਕਲ ਤੇ ਬਹਿ ਜਾ।
ਉਹ ਵੀ ਲੈ ਕੇ ਗਏ।
ਆਓ।
ਆਪਣੀ ਮਰਜ਼ੀ ਹੁੰਦੀ। ਅੱਗੇ ਆ ਜਾ ਅੱਗੇ ਵੀਰ, ਇੱਥੇ ਆ ਜਾ ਅੱਗੇ।
ਕੋਈ ਨਹੀਂ, ਸਾਰਾ ਇੱਥੇ ਬੈਠ।
ਸਾਡੇ ਪਿੰਡ 'ਚ ਮੰਨਿਆ ਪਰਮੰਨਿਆ ਭਲਵਾਨ ਸੀਗਾ, ਗੋਡਾ ਖਰਾਬ ਹੋ ਗਿਆ।
ਤਾਂ ਕਰ ਦੋ।
ਸੱਟ ਲੱਗੀ।
ਭਲਵਾਨ ਚੰਗਾ ਭਲਾ, ਸੱਟ ਲੱਗ ਗਈ।
ਏਰੀਏ 'ਚ ਮੰਨਿਆ ਹੈਗਾ ਬੰਦਾ ਇਹ।
ਉੱਥੇ ਬਹਿ ਜਾ।
ਨਾਲ ਨਾਲ ਦੋ ਜਣੇ ਬੈਠੋ, ਦੋ ਜਣੇ ਬਹਿ ਜਾਓ।
ਇੱਕ ਮਿੰਟ, ਮੇਰੇ ਨਾਲ ਬਾਹਰੋਂ ਕੋਈ ਯਾਰ। ਨਾਲ ਬਹਿ, ਨਾਲ ਦੋ ਜਣੇ। ਚਲੋ ਬਹੁਤ ਫੜੋ ਯਾਰ, ਗਰੀਬ ਨੂੰ ਇਹ ਥੋੜਾ
ਚਲੋ ਠੀਕ ਹੈ ਜੀ।
ਭਾਈਚਾਰਾ ਜਿੰਦਾਬਾਦ! ਮਜ਼੍ਹਬੀ ਭਾਈਚਾਰਾ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਬੋਲੇ ਸੋ ਨਿਹਾਲ।
ਚਲੇ ਆਓ। ਸਾਡੇ ਸਰਦਾਰ ਗੋਰਾ ਸਿੰਘ ਸਮੁੱਚੇ ਪਰਿਵਾਰ ਨੇ ਭਾਰਤੀ ਜਨਤਾ ਪਾਰਟੀ ਦਾ ਬੂਥ ਲਾਇਆ ਸੀ। ਪਿੰਡ ਦੇ ਕੁਝ ਤੇ ਕੁਝ ਬਾਹਰਲੇ ਸ਼ਰਾਰਤੀ ਲੋਕਾਂ ਨੇ ਆ ਕੇ ਲਗਾਤਾਰ ਕੱਲ੍ਹ ਸ਼ਾਮ ਦੀਆਂ ਇਸ ਭਰਾ ਨੂੰ ਧਮਕੀਆਂ ਦੇ ਰਹੇ ਸੀ। ਜਦੋਂ ਸਵੇਰੇ ਬੂਥ ਲਾਇਆ, ਸੰਬੰਧਿਤ ਸਾਰੇ ਹੀ ਸਰਦਾਰ ਗੋਰਾ ਸਿੰਘ ਤੇ ਸਮੁੱਚੇ ਪਰਿਵਾਰ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਤਾਂਤਾ ਲੱਗ ਗਿਆ। ਇਹ ਵੋਟ ਆਪਣੀ ਜਿਹੜੀ ਉਹ ਲੋਕਤੰਤਰ ਦੇ ਤਹਿਤ ਜਿੱਥੇ ਕਿਸੇ ਦਾ ਹੱਕ ਹੈ, ਉਹ ਪਾਉਣ ਦਾ ਫਰਜ਼ ਹੈ ਜੀ। ਤੇ ਇਹ ਲੋਕ ਰੂਟੀਨ ਦੇ ਨਾਲ ਸਰਦਾਰ ਗੋਰਾ ਸਿੰਘ ਹੁਣੀ, ਇਹਨਾਂ ਦੀ ਸਮੁੱਚੀ ਟੀਮ ਬੈਠੀ ਸੀ ਬੂਥ ਦੇ ਉੱਪਰ ਤੇ ਪਰਚੀਆਂ ਲੈ ਕੇ ਤੇ ਆਪਣੀ ਵੋਟ ਭੁਗਤਾ ਰਹੇ ਸੀ। ਪਿੰਡ ਦੇ ਤੇ ਕੁਝ ਬਾਹਰਲੇ ਲੋਕ, ਸ਼ਰਾਰਤੀ ਲੋਕ ਆਏ ਨੇ, ਉਹਨਾਂ ਨੇ ਪਹਿਲੋਂ ਆ ਕੇ ਪਾਰਟੀ ਦੇ ਸਾਰੇ ਬੋਰਡ ਵੀ ਪਾੜ ਦਿੱਤੇ ਨੇ, ਫਿਰ ਆ ਕੇ ਚਾਨਣੀਆਂ ਜਿਹੜੀਆਂ ਉਹ ਲਵਾਉਣੀਆਂ ਸ਼ੁਰੂ ਕਰ ਦਿੱਤੀਆਂ। ਜਿਹੜੇ ਪਾਰਟੀ ਵੱਲੋਂ ਇਹਨਾਂ ਨੂੰ ਝੋਲੇ ਬਸਤੇ ਮਿਲੇ ਸੀ, ਸਭ ਖੋਹ ਕੇ ਲੈ ਗਏ। ਤਾਂ ਮੈਂ ਤਾਂ ਪ੍ਰਸ਼ਾਸਨ ਕੋਲੋਂ ਮੰਗ ਕਰਦਾ ਕਿ ਲੋਕਤੰਤਰ ਨੂੰ ਹਮੇਸ਼ਾ ਜਿੰਦਾ ਰੱਖਣ ਵਾਸਤੇ ਜਿਹੜੇ ਵੀ ਸ਼ਰਾਰਤੀ ਲੋਕਾਂ ਨੇ ਅੱਜ ਲੋਕਤੰਤਰ ਦਾ ਘਾਣ ਕੀਤਾ ਹੈ, ਕਿਉਂਕਿ ਹਰ ਇਨਸਾਨ ਦਾ ਹੱਕ ਹੈ ਕਿ ਜਿੱਥੇ ਵੀ ਉਹਦਾ ਮਨ ਕਰੇ ਉਹ ਵੋਟ ਪਾ ਸਕਦਾ ਹੈ। ਤੇ ਜਿਹੜਾ ਇਸ ਨਗਰ ਦੇ ਵਿੱਚ ਭਾਈਚਾਰਕ ਸਾਂਝ ਨੂੰ, ਲੋਕਤੰਤਰ ਦਾ ਜਿਨ੍ਹਾਂ ਨੇ ਘਾਣ ਕੀਤਾ, ਉਹਨਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਹੋਣੀ ਚਾਹੀਦੀ, ਤਾਂ ਕਿ ਲੋਕਾਂ ਦੇ ਉੱਤੋਂ ਜਿਹੜਾ ਇਹਨਾਂ ਲੋਕਾਂ ਨੇ, ਇਸ ਨਗਰ ਦੇ ਲੋਕਾਂ ਨੇ ਆ ਕੇ ਜਿਹੜਾ ਇਹਨਾਂ ਨੂੰ ਡਰਾਇਆ ਧਮਕਾਇਆ, ਇਹਨਾਂ ਲੋਕਾਂ ਕੋਲੋਂ ਜਿਹੜਾ ਖੌਫ ਹੈ ਜਿਹੜਾ ਉਹ ਦੂਰ ਉਤਰ ਸਕੇ। ਇਸ ਕਰਕੇ ਉਹਨਾਂ ਤੇ ਸੰਬੰਧਿਤ ਕਾਰਵਾਈ ਸਾਰਿਆਂ ਤੇ ਹੋਣੀ ਚਾਹੀਦੀ ਹੈ। ਸਰਦਾਰ ਗੋਰਾ ਸਿੰਘ ਬੈਠੇ ਨੇ, ਪਰੇਸ਼ਾਨ ਨੇ ਪੂਰੇ। ਇਹਨੂੰ ਹੌਸਲਾ ਬਲ ਦੇਣ ਵਾਸਤੇ ਤੇ ਸੰਬੰਧਿਤ ਮਹਿਕਮੇ ਨੂੰ ਵੀ, ਅਧਿਕਾਰੀਆਂ ਨੂੰ ਦੱਸ ਦਿੱਤਾ ਕਿ ਇਹਨਾਂ ਲੋਕਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ।
ਓਕੇ, ਚਲੋ।
ਬਿਲਕੁਲ ਜੀ, ਹਜੇ ਤੱਕ ਜਿਹੜੀ ਹੈ ਸਾਰੇ ਡਿਸਟ੍ਰਿਕਟ 'ਚ 27 ਤੋਂ 30% ਦੇ ਵਿੱਚ ਜਿਹੜੀ ਪੋਲਿੰਗ ਹੋ ਗਈ ਹੈ ਤੇ ਅਸੀਂ ਐਕਸਪੈਕਟ ਕਰਦੇ ਹਾਂ ਕਿ 12 ਤੋਂ 3 ਥੋੜ੍ਹੀ ਜਿਹੀ ਢਿੱਲੀ ਰਹੇਗੀ, 3 ਵਜੇ ਤੋਂ ਬਾਅਦ ਫਿਰ ਜ਼ੋਰ ਫੜੇਗੀ। ਇੱਕਾ ਦੁੱਕਾ ਮਾੜਾ ਮੋਟਾ ਕਿਤੇ ਆਪਸ 'ਚ ਖਹਿਬਾਜ਼ੀ ਜਿਵੇਂ ਪਿੰਡਾਂ 'ਚ ਹੁੰਦੀ ਹੈ, ਉਹ ਹੈਗੀ ਹੈ, ਬਾਕੀ ਪੀਸਫੁਲੀ ਚੱਲ ਰਹੀ ਹੈ।
ਇਹ ਪਿੰਡ 'ਚ ਕੀ ਗੱਲਬਾਤ ਹੋਈ ਹੈ?
ਉਹ ਇੱਥੇ ਜੀ ਘਰੇ ਕਿਸੇ ਨੇ ਆਪਣਾ ਬੂਥ ਬਾਥ ਲਾਇਆ ਹੋਇਆ ਸੀਗਾ, ਉਹ ਕਹਿੰਦੇ ਉੱਥੇ ਛਬੀਲ ਦਾ ਪਾਣੀ ਪੂਣੀ ਰੋੜ੍ਹ ਕੇ ਸਮੱਗਰੀ ਸਮੁਗਰੀ ਲੈ ਗਏ ਆ, ਉਹ SHO ਤੇ ਉਹ ਕਰਵਾ ਰਹੇ ਆ ਸਾਰਾ, ਕਰਵਾ ਦਿੰਦੇ, ਕੋਈ ਐਸੀ ਗੱਲ ਨਹੀਂ।
ਕਾਰਵਾਈ
ਸਰ ਪੀਸਫੁਲ ਚੱਲ ਰਿਹਾ? ਹਾਂਜੀ ਹਾਂਜੀ, ਬਿਲਕੁਲ ਸਾਰਾ ਸਾਰਾ ਪੀਸਫੁਲ।
ਓਕੇ।